ਮੋਗਾ ਦੇ ਵਿੱਚ ਖੜ੍ਹੇ ਹਾਂ ਜੀ।
ਇੱਥੇ ਆ ਜਾਓ ਬੱਚੇ।
ਤੇ ਜੋ ਬੱਚਿਆਂ ਦੇ ਇਮਤਿਹਾਨ ਹੋ ਕੇ ਹਟੇ ਆ ਤੇ ਜਿਹੜੇ ਬੱਚਿਆਂ ਨੇ ਮੱਲਾਂ ਮਾਰੀਆਂ ਨੇ, ਫਸਟ, ਸੈਕੰਡ, ਥਰਡ ਵਗੈਰਾ ਆਏ ਨੇ, ਅੱਜ ਉਹਨਾਂ ਨੂੰ ਇਨਾਮ ਵੰਡ ਸਮਾਰੋਹ ਦੇ ਵਿੱਚ ਇਨਾਮ ਦਿੱਤੇ ਗਏ ਨੇ ਜੀ। ਤੇ ਅਸੀਂ ਇਹ ਪਿੰਡ ਵਾਸੀ ਨੇ, ਸਾਰੇ ਪਤਵੰਤੇ ਸੱਜਣ ਨੇ, ਸਾਡੇ ਬਹੁਤ ਹੀ ਪਰਮ ਮਿੱਤਰ ਤੇ ਸਾਡੇ ਅਜੀਜ਼, ਸਾਡੇ ਸਤਿਕਾਰਯੋਗ ਸਰਦਾਰ ਸਰਜੀਤ ਸਿੰਘ ਜੀ ਦੌਧਰ, ਜਿਨ੍ਹਾਂ ਨੂੰ ਤੁਸੀਂ ਆਮ ਕਰਕੇ ਜਾਣਦੇ ਹੋ ਸਿੱਖਿਆ ਦੇ ਖੇਤਰ ਦੇ ਵਿੱਚ, ਜਿਨ੍ਹਾਂ ਦਾ ਬਹੁਤ ਵਧੀਆ ਨਾਮ ਹੈ। ਤੇ ਇਸ ਕਰਕੇ ਅਸੀਂ ਇਹਨਾਂ ਤੋਂ ਇੱਕ ਪੁੱਛਾਂਗੇ। ਦੱਸੋ ਜੀ ਦੌਧਰ ਸਾਹਿਬ ਵੀ ਤੁਸੀਂ ਅੱਜ ਜਿਹੜਾ ਪ੍ਰੋਗਰਾਮ ਹੋਇਆ ਤੁਹਾਡੇ ਦੇਖ ਰੇਖ ਦੇ ਥੱਲੇ ਹੋਇਆ, ਤੇ ਤੁਸੀਂ ਆਉਣ ਵਾਲੇ ਬੱਚਿਆਂ ਦੇ ਬਾਰੇ ਤੁਸੀਂ ਕੀ ਮਤਲਬ ਸੁਨੇਹਾ ਦੇਣਾ ਚਾਹੋਗੇ?
ਵੀਰ ਮੇਰੇ, ਇਹ ਪ੍ਰੋਗਰਾਮ ਬਹੁਤ ਹੀ ਪਿਆਰਾ ਪ੍ਰੋਗਰਾਮ ਸੀ।
ਹਾਂਜੀ।
ਮੈਂ ਚਾਹੁੰਦਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਹਰੇਕ ਪਿੰਡ ਦੇ ਵਿੱਚ ਹੋਣੇ ਚਾਹੀਦੇ ਆ ਤਾਂ ਕਿ ਅਸੀਂ ਵਿੱਦਿਆ ਦਾ ਮਿਆਰ ਨੂੰ ਉੱਚਾ ਚੁੱਕ ਸਕੀਏ। ਤੁਹਾਡੇ ਪਿੰਡ ਦੇ ਲੋਕਾਂ ਨੇ, ਸਮੁੱਚੀ ਪੰਚਾਇਤ ਨੇ, SMC committee ਨੇ ਬੱਚਿਆਂ ਦਾ ਹੌਸਲਾ ਵਧਾਇਆ। ਅੱਜ ਖੁੱਲ੍ਹ ਕੇ ਗੱਲਾਂ ਕੀਤੀਆਂ, ਐਜੂਕੇਸ਼ਨ ਹੋਵੇ ਕਿਹੋ ਜਿਹੀ, ਟੀਚਰ ਦਾ ਰੋਲ ਕੀ ਹੋਵੇ। ਇਸ ਤਰ੍ਹਾਂ ਦੀਆਂ ਗੱਲਾਂ ਜੇ ਅਸੀਂ ਇਨਫਾਰਮਲ ਹੋ ਕੇ ਪਿੰਡਾਂ ਦੇ ਲੋਕਾਂ ਨਾਲ ਕਰਾਂਗੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਮੇਰਾ ਪੰਜਾਬ ਉਹ ਪਹਿਲਾਂ ਵਾਲਾ ਪੰਜਾਬ ਹੋ ਜਾਊਗਾ ਸਿੱਖਿਆ ਦੇ ਵਿੱਚ। ਅਸੀਂ ਚਾਹੁੰਦੇ ਹਾਂ, ਸਾਡਾ ਸੁਪਨਾ ਕਿ ਇਸ ਪਿੰਡ ਦੇ ਵਿੱਚੋਂ ਇੱਕ PCS ਅਫਸਰ ਪੈਦਾ ਕਰੀਏ।
ਜੀ, ਧੰਨਵਾਦ। ਤੇ ਇਹ ਤੁਸੀਂ ਜਿਹੜਾ ਪ੍ਰਾਈਵੇਟ ਪੜ੍ਹਾਈ ਹੈ ਤੇ ਜਾਂ ਜਿਹੜੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਮਤਲਬ ਕਰਾਈ ਜਾ ਰਹੀ ਹੈ, ਉਹਦੇ ਮਿਆਰ ਨੂੰ ਕਿਸ ਤਰ੍ਹਾਂ ਮਤਲਬ ਵੇਖਦੇ ਹੋ?
ਦੇਖੋ, ਪ੍ਰਾਈਵੇਟ ਸਕੂਲਾਂ ਵਿੱਚ ਜਾਂ ਕਨਵੈਂਟ ਸਕੂਲਾਂ ਵਿੱਚ ਇਕੱਲਾ ਪੈਸਾ ਸਾਡੀਆਂ ਜੇਬਾਂ ਚੋਂ ਕੱਢਿਆ ਜਾਂਦਾ ਹੈ।
ਹਾਂਜੀ।
ਵਧੀਆ ਤੇ ਇਮਾਨਦਾਰ ਤੇ ਚੰਗੇ ਯੋਗਤਾ ਰੱਖਣ ਵਾਲੇ ਟੀਚਰ ਸਰਕਾਰੀ ਦੇ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਨੇ। ਮੈਂ ਖੁਦ ਸਰਕਾਰੀ ਸਕੂਲ ਚੋਂ ਪੜ੍ਹ ਕੇ ਯੂਨੀਵਰਸਿਟੀ ਤੋਂ ਟੌਪਰ ਰਿਹਾ, ਡਾਕਟਰੇਟ ਦੀ ਡਿਗਰੀ ਕੀਤੀ ਆ। ਮੈਂ ਕਹਿੰਦਾ ਕਿ ਇਹ ਬੱਚਿਆਂ ਨੂੰ ਸਿਰਫ ਤੇ ਸਿਰਫ ਪਿੰਡ ਦੇ ਲੋਕ ਸਹਿਯੋਗ ਦੇਣ ਸਾਡੇ ਟੀਚਰਾਂ ਨੂੰ, ਤੇ ਅਸੀਂ ਇਹਨਾਂ ਬੱਚਿਆਂ ਦਾ ਮਿਆਰ ਬਹੁਤ ਉੱਚਾ ਚੁੱਕ ਦਿਆਂਗੇ।
ਪਿਆਰੇ ਦਰਸ਼ਕੋ, ਸਾਨੂੰ ਸਰਜੀਤ ਸਿੰਘ ਜੀ ਦੌਧਰ ਨੇ ਬਹੁਤ ਵਧੀਆ ਸਿੱਖਿਆ ਦਿੱਤੀ ਆ। ਸੋ ਅਸੀਂ ਚਾਹਾਂਗੇ, ਸਾਡਾ ਇੱਕ ਸੁਨੇਹਾ ਵੀ ਆ ਸਾਡੇ ਸਾਰੇ ਭਰਾਵਾਂ ਨੂੰ ਕਿ ਵੱਧ ਤੋਂ ਵੱਧ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਓ, ਕਿਉਂਕਿ ਇੱਕ ਤਾਂ ਸਾਡਾ ਜਿਹੜਾ ਅਸੀਂ ਸਰਕਾਰਾਂ ਦੇ ਖਾਤੇ ਵਿੱਚ ਕੋਈ ਪੈਸਾ ਜਾਊਗਾ ਤਾਂ ਫਿਰ ਅਸੀਂ ਉਹਨਾਂ ਤੋਂ ਕੁਛ ਲੈਣ ਦੇ ਹੱਕਦਾਰ ਹੋਵਾਂਗੇ। ਪਰ ਜੋ ਅਸੀਂ ਅੱਜ ਸਾਡਾ ਚੱਲ ਰਿਹਾ ਸਿਸਟਮ ਚੱਲ ਰਿਹਾ, ਪ੍ਰਾਈਵੇਟ ਸਕੂਲਾਂ ਦੇ ਵਿੱਚ ਧੜਾ ਧੜ ਬਹੁਤ ਮਹਿੰਗੀਆਂ ਫੀਸਾਂ ਨੇ, ਇਸ ਕਰਕੇ ਸਾਡੀਆਂ ਜੇਬਾਂ ਵੀ ਇਜਾਜ਼ਤ ਨਹੀਂ ਦਿੰਦੀਆਂ ਤੇ ਸਾਰਾ ਕੁਛ ਬਸ ਤੁਸੀਂ ਪਤਾ ਸਿਸਟਮ ਸਾਰਾ ਜੋ ਸਰਕਾਰੀ ਸਕੂਲਾਂ ਦੇ ਵਿੱਚ ਹੈ, ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਤੁਹਾਨੂੰ ਨਹੀਂ ਮਿਲਣਾ। ਜੋ ਮਿਆਰ ਸਿੱਖਿਆ ਦੇ ਖੇਤਰ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਬਣ ਰਿਹਾ, ਉਹ ਪ੍ਰਾਈਵੇਟ ਸਕੂਲਾਂ 'ਚ ਤੁਹਾਨੂੰ ਨਹੀਂ ਮਿਲ ਸਕੇਗਾ। ਇਸ ਕਰਕੇ ਕਿਰਪਾ ਕਰਕੇ ਬੇਨਤੀ ਹੈ ਜੀ ਸਾਰੇ ਹੀ ਮਾਪਿਆਂ ਨੂੰ ਕਿ ਵੱਧ ਤੋਂ ਵੱਧ ਜਿੰਨੇ ਵੀ ਮਤਲਬ ਆਪਾਂ ਹੈਗੇ ਹਾਂ ਤੇ ਸਾਰੇ ਸਕੂਲਾਂ ਦੇ, ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਾਈਏ।
ਇੱਕ ਜਿਵੇਂ ਆਪਾਂ ਕਹਿੰਦੇ ਹਾਂ ਪੰਜਾਬੀ ਬੋਲੀ ਆ, ਪੰਜਾਬੀ ਬੋਲੀ ਮਾਂ ਬੋਲੀ ਸਾਡੀਆਂ ਤਿੰਨ ਮਾਵਾਂ ਨੇ। ਇੱਕ ਸਾਨੂੰ ਜਨਮ ਦੇਣ ਵਾਲੀ, ਇੱਕ ਸਾਡੀ ਪੰਜਾਬ ਬੋਲੀ ਜਿਹੜੀ ਮਾਂ ਬੋਲੀ ਆ, ਇੱਕ ਸਾਡੀ ਧਰਤੀ ਮਾਤਾ। ਤਿੰਨ ਤਰ੍ਹਾਂ ਦੀਆਂ ਮਾਤਾ ਨੇ ਸਾਡੀਆਂ। ਤੇ ਭਰਾਵੋ, ਜੇਕਰ ਅਸੀਂ ਸਕੂਲਾਂ ਦੇ ਵਿੱਚ ਸਰਕਾਰ ਮਤਲਬ ਪੜ੍ਹਾਵਾਂਗੇ, ਪੰਜਾਬੀ ਬੋਲੀ ਦੇ ਵਿੱਚ ਪੜ੍ਹਾਵਾਂਗੇ, ਪੰਜਾਬੀ ਬੋਲੀ ਸਾਡੀ ਪ੍ਰਮੋਟ ਹੋਊਗੀ, ਸਾਡੀ ਪੰਜਾਬੀ ਬੋਲੀ ਆਉਣ ਵਾਲੀਆਂ ਨਸਲਾਂ ਪੰਜਾਬੀ ਬੋਲਣਗੀਆਂ ਤਾਂ ਠੀਕ ਹੈ, ਨਹੀਂ ਤਾਂ ਫਿਰ ਜੋ ਅੱਜ ਕੱਲ੍ਹ ਹਾਲਾਤ ਨੇ ਆਪਾਂ ਨੂੰ ਜਾਣਦੇ ਹਾਂ ਕਿ ਬੱਚੇ ਆਈਲੈਟਸ ਕਰਕੇ ਜਿਹੜਾ ਜਿਹੜਾ ਬੱਚਾ ਉੱਧਰ ਗਿਆ, ਉਹਨਾਂ ਦੇ ਬੱਚੇ ਉੱਥੇ ਪੈਦਾ ਹੋਏ, ਪੰਜਾਬ ਭਰਾਵੋ ਖਾਲੀ ਹੋ ਜਾਣਾ। ਇਸ ਕਰਕੇ ਜੇ ਅਸੀਂ ਗੁਰੂਆਂ, ਪੀਰਾਂ, ਪੈਗੰਬਰਾਂ, ਭਗਤਾਂ ਦੀ ਧਰਤੀ ਨੂੰ ਨਾ ਬਚਾ ਸਕੇ ਤਾਂ ਸਾਡੀ ਬਦਕਿਸਮਤੀ ਹੋਵੇਗੀ। ਇਹਦੇ ਲਈ ਅਸੀਂ ਖੁਦ ਜ਼ਿੰਮੇਵਾਰ ਹੋਵਾਂਗੇ। ਇਸ ਕਰਕੇ ਕਿਰਪਾ ਕਰਕੇ ਬੱਚਿਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਓ ਜੀ। ਇਸ ਕਰਕੇ ਸਾਡੀ ਤੁਹਾਡੇ ਬੇਨਤੀ ਹੈ ਜੀ, ਮਾਫ ਕਰਨਾ ਵਾਹਿਗੁਰੂ।
ਪੰਜਾਬੀ ਬੋਲੀ ਬਾਰੇ ਜਿਹੜਾ ਬਾਈ ਜੀ ਹੁਣਾਂ ਨੇ ਸਵਾਲ ਕੀਤਾ,
ਹਾਂਜੀ,
ਮੈਂ ਕਹਿੰਦਾ ਕਿ ਮੈਨੂੰ ਮਾਂ ਦੇ ਦੁੱਧ ਦੀ ਮਹਿਕ ਆਉਂਦੀ ਸਾਬਰ ਜਦੋਂ ਪੰਜਾਬੀ ਮੈਂ ਬੋਲਦਾ ਹਾਂ।
ਠੀਕ ਹੈ।
ਤੂੰ ਲੋਰੀ ਦੀ ਉਂਗਲੀ ਲਾਇਆ ਬਣ ਕੇ ਮੇਰੀ ਗੋਲੀ, ਵਿੱਚ ਜਵਾਨੀ ਪਿਆਰ ਸਿਖਾਇਆ ਬਣ ਮੇਰੀ ਹਮਜੋਲੀ। ਅੱਜ ਮੈਂ ਤੇਰੇ ਤਨ ਦੇ ਉੱਤੋਂ ਮਸਾਂ ਲੁਹਾਈਆਂ ਲੀਰਾਂ, ਪਹਿਨ ਮੇਰੇ ਗੀਤਾਂ ਦਾ ਰੇਸ਼ਮ ਤੂੰ ਮੇਰੀ ਮਾਂ ਬੋਲੀ, ਪਹਿਨ ਮੇਰੇ ਗੀਤਾਂ ਦਾ ਰੇਸ਼ਮ ਤੂੰ ਮੇਰੀ ਮਾਂ ਬੋਲੀ।
ਸੋ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।